ਹਾਂਜੀ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਜੀ। ਸਾਰੀ ਸਿੱਖ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ ਜੀ। ਸਾਧ ਸੰਗਤ ਜੀ, ਮੈਂ ਅੱਜ ਇੱਕ ਵੀਡੀਓ ਦੇਖੀ ਹੈ ਜੀ, ਤੁਸੀਂ ਵੀ ਸਾਰਿਆਂ ਨੇ ਦੇਖੀ ਹੋਏਗੀ। ਇੱਕ ਵੀਡੀਓ ਦੇਖੀ, ਆਪਣੀ ਸਿੱਖ ਕੌਮ ਦੇ ਪ੍ਰਚਾਰਕ ਨੇ, ਮਹਾਨ ਪ੍ਰਚਾਰਕ ਕਹਾਂਗਾ ਮੈਂ ਤਾਂ ਜੀ, ਅਸਲੀ ਪ੍ਰਚਾਰਕ ਨੇ, ਮਹਾਨ ਪ੍ਰਚਾਰਕ ਨੇ ਸਰਦਾਰ ਹਰਪ੍ਰੀਤ ਸਿੰਘ ਮਖੂ। ਮਹਾਨ ਪ੍ਰਚਾਰਕ ਕਿਵੇਂ ਨੇ? ਵੀ ਉਹ ਜਿਹੜੀ ਵੀ ਗੱਲ ਕਰਦੇ ਨੇ ਬਹੁਤ ਦਲੀਲ ਨਾਲ, ਬਹੁਤ ਤੱਥਾਂ ਨੂੰ ਵਿਚਾਰ ਕੇ ਬਹੁਤ ਡੂੰਘੀ ਗੱਲ ਕਰਦੇ ਨੇ। ਬਹੁਤ ਸੁਲਝੇ ਹੋਏ, ਬਹੁਤ ਸੁਲਝੇ ਹੋਏ ਇਨਸਾਨ ਨੇ, ਬਹੁਤ ਵਿਦਵਾਨ ਨੇ, ਕੌਮ ਦੇ ਵਿਦਵਾਨ ਨੇ ਭਾਈ ਹਰਪ੍ਰੀਤ ਸਿੰਘ ਮਖੂ ਜੀ। ਪੱਤਰਕਾਰ ਵੀ ਨੇ, ਪੱਤਰਕਾਰੀ ਵੀ ਬਹੁਤ ਬੇਬਾਕੀ ਨਾਲ, ਬੜੀ ਇਮਾਨਦਾਰ ਪੱਤਰਕਾਰ ਕਹਿ ਲਓ ਯਾਰ, ਇਮਾਨਦਾਰ, ਕਮਾਲ ਦਾ ਉਹ ਪ੍ਰਚਾਰਕ ਨੇ ਭਾਈ ਹਰਪ੍ਰੀਤ ਸਿੰਘ ਮਖੂ ਜੀ। ਮੈਨੂੰ ਵੀ ਘੱਟੋ ਘੱਟ ਪੰਦਰਾਂ ਸੋਲਾਂ ਸਾਲ ਹੋ ਗਏ ਸੁਣਦੇ ਨੂੰ ਹਰਪ੍ਰੀਤ ਸਿੰਘ ਮਖੂ ਜੀ ਨੂੰ। ਬਹੁਤ ਵਧੀਆ ਪ੍ਰਚਾਰ ਕਰਦੇ ਨੇ, ਜਿੰਨਾ ਵਧੀਆ ਪ੍ਰਚਾਰ ਉਹ ਕਰਦੇ ਨੇ ਇਹ ਮੈਂ ਕਹਿੰਦਾ ਆਨੰਦ ਆ ਜਾਂਦਾ ਸੁਣ ਕੇ। ਇੱਕ ਆਪਣੇ ਗੱਲ ਕਰਨੀ ਜੀ, ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ ਵਾਲੀ ਇੱਕ ਕਹਾਵਤ ਹੈ, ਪੰਜਾਬ ਦੀ ਬੜੀ ਪ੍ਰਚਲਿਤ ਕਹਾਵਤ ਹੈ, ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ। ਹਰਪ੍ਰੀਤ ਸਿੰਘ ਮਖੂ ਜੀ ਦੀ ਵੀਡੀਓ ਮੈਂ ਦੇਖੀ, ਕਿਸੇ ਬੰਦੇ ਨੇ ਭਾਈ ਹਰਪ੍ਰੀਤ ਸਿੰਘ ਮਖੂ ਜੀ ਨੂੰ, ਮਤਲਬ ਵੀ ਮੈਂ ਤਾਂ ਉਹ ਚੀਜ਼ ਨੂੰ ਦੁਹਰਾ ਵੀ ਨਹੀਂ ਸਕਦਾ, ਵੀ ਬਹੁਤ ਮੰਦ ਭਾਸ਼ਾ ਬੋਲੀ ਜੀ, ਗਾਲੀ ਗਲੋਚ ਕੀਤਾ ਮਖੂ ਸਾਹਿਬ ਦੇ ਨਾਲ। ਅਤੇ ਬਹੁਤ ਮੰਨ ਲਓ ਵੀ ਉਹਨਾਂ ਦੀ ਸਵਰਗਵਾਸ, ਉਹਨਾਂ ਦੀ ਸਵਰਗਵਾਸੀ ਉਹਨਾਂ ਦੇ ਮਾਤਾ ਜੀ ਜੋ ਸੰਸਾਰ ਦੇ ਵਿੱਚ ਨਹੀਂ ਰਹੇ, ਉਹਨਾਂ ਦੇ ਬਾਰੇ ਵੀ ਬਹੁਤ ਮਤਲਬ ਵੀ ਮੰਦ ਭਾਸ਼ਾ ਵਰਤੀ। ਤਾਂ ਮੈਂ ਵੀਡੀਓ ਦੇਖ ਰਿਹਾ ਸੀਗਾ ਇੱਕ, ਜਿਹੜੀ ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ ਵਾਲੀ ਗੱਲ ਹੈ, ਵੀ ਇੱਕ ਬੰਦਾ ਜੀ ਨਵਾਂ ਨਵਾਂ ਮੰਨ ਲਓ ਵੀ ਅੰਮ੍ਰਿਤ ਛਕਿਆ ਉਹਨੇ, ਥੋੜ੍ਹਾ ਚਿਰ ਹੋਇਆ, ਚਲੋ ਅੰਮ੍ਰਿਤ ਛਕਣਾ ਚੰਗੀ ਗੱਲ ਆ। ਵਿੱਕੀ ਥੋਮਸ, ਜਿਹੜਾ ਕਿ ਅੰਮ੍ਰਿਤ ਛਕ ਕੇ ਵੀ ਆਪਣੇ ਨਾਂ ਦੇ ਪਿੱਛੋਂ ਕਦੇ ਸਿੰਘ ਨਹੀਂ ਲਾਉਂਦਾ ਹੈਗਾ, ਠੀਕ ਹੈ ਜੀ। ਮੈਂ ਕਹਿੰਦਾ ਮੈਂ ਸਾਬਤ ਸੂਰਤ ਨਹੀਂ ਹੈਗਾ, ਠੀਕ ਹੈ ਜੀ, ਮੈਂ ਦਾੜ੍ਹੀ ਕੇਸ ਵੀ ਕਟਾਉਂਦਾ ਵਾਂ, ਠੀਕ ਹੈ, ਪਰ ਆਪਾਂ ਮਹਾਰਾਜ ਦਾ ਪੂਰਾ ਸਤਿਕਾਰ ਕਰਦੇ ਹਾਂ, ਠੀਕ ਹੈ ਜੀ। ਜਿੰਨਾ ਵੀ ਆਪਣੇ ਤੋਂ ਹੁੰਦਾ ਆਪਾਂ ਮਹਾਰਾਜ ਦਾ ਸਤਿਕਾਰ ਕਰਦੇ ਹਾਂ, ਠੀਕ ਹੈ ਜੀ। ਆਪਣੇ ਗੁਰੂ ਸਾਹਿਬ ਨੇ ਕਿਹਾ, ਮਹਾਰਾਜ ਦਾ ਹੁਕਮ ਹੈ, ਠੀਕ ਹੈ ਜੀ, ਵੀ ਜਿਹੜਾ ਅੰਮ੍ਰਿਤਧਾਰੀ ਸਿੰਘ ਹੈ ਵੀ ਉਹਦਾ ਸਤਿਕਾਰ ਕਰਨਾ ਚਾਹੀਦਾ, ਠੀਕ ਹੈ ਜੀ।
ਖਾਲਸਾ ਗੁਰੂ ਦਾ ਰੂਪ ਮਹਾਰਾਜ ਜੀ ਨੇ ਕਿਹਾ, ਠੀਕ ਹੈ ਜੀ। ਅੰਮ੍ਰਿਤਧਾਰੀ ਨੇ ਭਾਈ ਹਰਪ੍ਰੀਤ ਸਿੰਘ ਮਖੂ ਜੀ, ਪੂਰਨ ਅੰਮ੍ਰਿਤਧਾਰੀ ਗੁਰਸਿੱਖ ਨੇ। ਉਹਨਾਂ ਨੂੰ ਉਹਨੇ ਬਹੁਤ ਬੰਦੇ ਨੇ ਮਾੜਾ ਚੰਗਾ ਬੋਲਿਆ, ਤਾਂ ਭਾਈ ਸਾਹਿਬ ਨੇ, ਮਖੂ ਸਾਹਿਬ ਨੇ ਕਿਹਾ ਵੀ ਮੈਂ ਭਾਈ ਕਾਨੂੰਨੀ ਕਾਰਵਾਈ ਕਰਾਂਗਾ, ਠੀਕ ਹੈ ਜੀ। ਅਤੇ ਵਿਕੀ ਥੋਮਸ ਵਿਕੀ ਥੋਮਸ ਦੀਆਂ ਗੱਲਾਂ ਦੇਖ ਕੇ ਤਾਂ ਕਈ ਵਾਰੀ ਹਾਸਾ ਵੀ ਆਉਂਦਾ ਯਾਰ, ਮਜ਼ਾਕ ਵੀ, ਜਿਵੇਂ ਨਾ ਵੀ ਬਹੁਤ ਇੱਦਾਂ ਗੱਲਾਂ ਕਰਦਾ ਵੀ ਜਿਵੇਂ ਨਾ ਬਹੁਤ ਹਲਕੀ ਗੱਲ ਕਰਦਾ ਉਹ ਬੰਦਾ। ਉਹਨੂੰ ਵਾਹਿਗੁਰੂ ਤੋਂ ਬਿਨਾਂ ਕੋਈ ਹੋਰ ਕੋਈ ਗੱਲ ਦਾ ਪਤਾ ਹੀ ਨਹੀਂ। ਹਰ ਗੱਲ 'ਚ ਵਾਹਿਗੁਰੂ ਵਾਹਿਗੁਰੂ ਬਸ। ਚਲੋ ਵਾਹਿਗੁਰੂ ਦਾ ਨਾਮ ਲੈਣਾ ਚੰਗੀ ਗੱਲ ਹੈ, ਪਰ ਉਹਨੂੰ ਵਾਹਿਗੁਰੂ ਤੋਂ ਅਗਾਂਹ ਮੇਰਾ ਨਹੀਂ ਖਿਆਲ ਵੀ ਉਹਨੂੰ ਸ਼ਾਇਦ ਕੋਈ ਧਰਮ ਦਾ ਬਾਹਲਾ ਗਿਆਨ ਹੋਵੇ, ਜਾਂ ਉਹਨੂੰ ਕੋਈ ਮੰਨ ਲਓ ਵੀ ਨਿਤਨੇਮ ਦੀਆਂ ਬਾਣੀਆਂ ਕੋਈ ਜ਼ਬਾਨੀ ਕੰਠ ਹੋਣ। ਮੈਨੂੰ ਲੱਗਦਾ ਨਹੀਂ ਕੋਈ ਇਹਨੂੰ ਇਤਿਹਾਸ ਬਾਰੇ ਬਾਹਲੀ ਨੌਲੇਜ ਹੋਵੇ। ਹਰ ਗੱਲ ਦੇ ਨਾਲ ਉਹ ਵਾਹਿਗੁਰੂ ਕਹਿੰਦਾ। ਤਾਂ ਮੈਂ ਵਿਕੀ ਥੋਮਸ ਦੀ ਵੀ ਵੀਡੀਓ ਦੇਖੀ ਅਤੇ ਹਰਪ੍ਰੀਤ ਸਿੰਘ ਮਖੂ ਜੀ ਦੀ ਵੀ ਵੀਡੀਓ ਦੇਖੀ। ਵਿਕੀ ਥੋਮਸ ਨੇ ਪਹਿਲਾਂ ਕਈ ਵਾਰੀ ਮੰਨ ਲਓ ਵੀ ਇੱਕ ਉਹ ਇਹਦੇ ਨਾਲ ਹੁੰਦਾ ਸੀਗਾ ਮੰਗੂ ਮੱਠ, ਮੰਗੂ ਮੱਠ ਵੀ ਉਹ ਨਿਹੰਗ ਸੀਗਾ, ਨਿਹੰਗ ਸਿੰਘ ਸੀਗਾ, ਤਾਂ ਆਪਣੇ ਆਪ ਦੇ ਨਾਲ ਉਹ ਮੰਗੂ ਮੱਠ ਲਾਉਂਦਾ ਸੀਗਾ। ਹਰ ਗੱਲ ਦੇ ਵਿੱਚ ਉਹ ਬੜੀਆਂ ਉਂਗਲਾਂ ਜਿਹੀਆਂ ਕਰਦਾ ਹੁੰਦਾ ਇਹ ਵਿਕੀ ਥੋਮਸ। मैं तीन दिन देता हूँ, किसी बस पे गुरु महाराज की तस्वीर नहीं लगनी चाहिए। मैं गिनती का वाहिगुरु मैं तीन दिन देता हूँ, तीन दिन में हर बस के ऊपर से फोटो हटनी चाहिए, खंडे उतरने चाहिए। ਬਹੁਤ ਵੀ ਆਪਣੇ ਆਪ ਨੂੰ ਵੀ ਐਂ ਪੇਸ਼ ਕਰਦਾ ਵੀ ਜਿਵੇਂ ਬਹੁਤ ਵੱਡਾ ਕੌਮ ਦਾ ਵੀ ਇਹ ਜਰਨੈਲ ਹੈ, ਬਹੁਤ ਵੱਡਾ ਕੌਮ ਦਾ ਜਥੇਦਾਰ ਹੈ, ਬਹੁਤ ਵੱਡਾ ਕੌਮ ਦਾ ਆਗੂ, ਇੱਦਾਂ ਆਪਣੇ ਆਪ ਨੂੰ ਉਹ ਕਰਦਾ, ਠੀਕ ਹੈ ਜੀ। ਇਹਨੂੰ ਕੀ ਮੈਂ ਕਹਿੰਦਾ, ਗੁਰਬਾਣੀ ਤਾਂ ਪੜ੍ਹਨ ਸੁਣਨ ਦੀ ਗੱਲ ਦੂਰ ਦੀ ਹੈ, ਇਹਨੂੰ ਪੰਜਾਬੀ ਵੀ ਨਹੀਂ ਆਉਂਦੀ ਹੈਗੀ। ਚਲੋ ਭਾਸ਼ਾ ਦੇ ਨਾਲ ਠੀਕ ਹੈ ਜੀ, ਗੁਰਸਿੱਖ ਕੋਈ ਵੀ ਬਣ ਸਕਦਾ, ਅੰਗਰੇਜ਼ ਵੀ ਸਿੱਖ ਹੈਗੇ ਨੇ, ਠੀਕ ਹੈ, ਪਰ ਇਹ ਜਦੋਂ ਇਹ ਪੰਜਾਬੀ ਬੋਲਣ ਦੀ ਕੋਸ਼ਿਸ਼ ਕਰਦਾ, ਨਹੀਂ ਬੋਲੀ ਜਾਂਦੀ ਹੈਗੀ। ਇਹ ਅੰਮ੍ਰਿਤ ਛਕ ਕੇ, ਗਾਤਰੇ ਕਿਰਪਾਨ ਪਾ ਕੇ, ਸ੍ਰੀ ਸਾਹਿਬ ਵੱਡੀ ਸ੍ਰੀ ਸਾਹਿਬ ਪਾ ਕੇ ਰੇਹੜੀਆਂ 'ਤੇ ਖੜ੍ਹ ਕੇ ਮੀਟ ਮੱਛੀ ਖਾਂਦਾ, ਠੀਕ ਹੈ ਜੀ। ਮੀਟ ਮੱਛੀ ਖਾਂਦਾ ਤਾਂ ਉਲਟਾ ਜਿਹੜੇ ਬੰਦੇ ਉਹਨੂੰ ਰੋਕਣ ਜਾਂਦੇ ਨੇ ਵੀ ਭਾਈ ਤੂੰ ਅੰਮ੍ਰਿਤ ਛਕਿਆ, ਤੂੰ ਮੀਟ ਨਾ ਖਾ, ਮੱਛੀ ਨਾ ਖਾ, ਵੀ ਗਲਤ ਗੱਲ ਹੈ ਨਾ, ਵੀ ਦੇਖ ਕੇ ਗਲਤ ਪ੍ਰਭਾਵ ਪੈਂਦਾ ਵੀ ਤੈਨੂੰ ਦੇਖ ਕੇ ਲੋਕ ਕੀ ਕਹਿਣਗੇ। ਇਹ ਉਹਨਾਂ ਨੂੰ ਡਰਾਉਣ ਦੀ, ਧਮਕਾਉਣ ਦੀ ਗੱਲ ਕਰਦਾ, ਠੀਕ ਹੈ। ਕਦੇ ਮੰਨ ਲਓ ਵੀ ਗਲ 'ਚੋਂ ਸ੍ਰੀ ਸਾਹਿਬ ਲਾਹ ਲੈਂਦਾ ਜੀ, ਕਦੇ ਪਾ ਲੈਂਦਾ, ਮੈਨੂੰ ਕੋਈ ਰੋਕ ਕੇ ਦਿਖਾਵੇ। ਇਹ ਲਲਕਾਰ ਲਲਕਾਰ ਕੇ ਕਹਿੰਦਾ, ਅਰੇ ਮੱਛੀ ਫਰਾਈ ਕਰ, ਮੈਂ ਮੱਛੀ ਖਾਊਂਗਾ, ਮੈਂ तो खाता हूँ, खाऊंगा, मेरे को कोई रोक के दिखाए। ਉਂਗਲਾਂ ਜਿਹੀਆਂ ਬੜੀਆਂ ਕਰਦਾ ਹੁੰਦਾ ਇੱਦਾਂ। ਤੂੰ ਕੌਣ ਹੈ? ਤੂੰ ਦਾੜਾ ਰੰਗਤਾ ਹੈ, ਤੂੰ ਗੁਰੂ ਕਾ ਸਿੱਖ ਨਹੀਂ ਹੈ।
ਵੀ ਯਾਰ ਜੇ ਮੰਨ ਲਓ ਵੀ ਕੋਈ ਅੰਮ੍ਰਿਤਧਾਰੀ ਗਲਤੀ ਕਰਦਾ, ਠੀਕ ਹੈ ਜੀ, ਕੀ ਉਹਨੂੰ ਕੋਈ ਇੱਕ ਸਧਾਰਨ ਬੰਦਾ ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹ ਰੋਕ ਨਹੀਂ ਸਕਦਾ ਹੈਗਾ, ਕਹਿ ਨਹੀਂ ਸਕਦਾ ਵੀ ਭਾਈ ਵੀਰ ਤੂੰ ਗਲਤੀ ਕਰਦਾ, ਵੀ ਇੱਦਾਂ ਨਾ ਕਰ? ਪਰ ਨਹੀਂ, ਇਹ ਬੰਦਾ ਜੀ ਉੱਥੇ ਨਾ ਪੂਰੇ ਐਨ ਲਲਕਾਰ ਕੇ ਚੜਾ ਕੇ ਮੱਛੀ ਖਾਂਦਾ ਜੀ। ਮੇਰੇ ਕੋਲ ਤਾਂ ਜੀ ਹਜੂਰ ਸਾਹਿਬ ਸੇ ਹੁਕਮ ਹੋਇਆ ਜੀ, ਮੇਰੇ ਕੋਲ ਤਾਂ ਜੀ ਪੰਜ ਪਿਆਰੇ ਪੰਜ ਪਿਆਰੇ ਸਾਹਿਬ ਨੇ ਹੁਕਮ ਕੀਤਾ ਜੀ। ਚਲੋ ਜੀ, ਆਪਾਂ ਐਵੇਂ ਕਹੀਏ, ਦੇਖੋ ਮੈਨੂੰ ਧਰਮ ਦੀ ਬਾਹਲੀ ਨੌਲੇਜ ਤਾਂ ਹੈ ਨਹੀਂ, ਮੈਂ ਕਹਾਂ ਵੀ ਹੈ ਨਾ, ਪਰ ਮੈਨੂੰ ਜਿੰਨਾ ਕੁ ਪਤਾ ਵੀ ਮੈਂ ਜਿੰਨੇ ਕੁ ਅੱਜ ਤੱਕ ਗੁਰਸਿੱਖ ਗੁਰਸਿੱਖਾਂ ਨੂੰ ਮਿਲਿਆ ਵਾਂ, ਜਾਂ ਮੰਨ ਲਓ ਵੀ ਆਪਣੇ ਯਾਰ ਦੋਸਤ ਵੀ ਬਹੁਤ ਨੇ ਗੁਰਸਿੱਖ, ਵੀ ਅੱਜ ਤੱਕ ਆਪਾਂ ਤਾਂ ਦੇਖੋ ਜੀ ਕਿਸੇ ਨੂੰ ਦੇਖਿਆ ਨਹੀਂ ਮੀਟ ਮੀਟ ਮੂਟ ਖਾਂਦਿਆਂ, ਠੀਕ ਹੈ। ਦੂਜੀ ਗੱਲ ਇਹ ਹੈ ਵੀ ਆਮ ਰੇਹੜੀਆਂ 'ਤੇ ਖੜ੍ਹ ਕੇ ਖਾਣਾ ਵੈਸੇ ਹੀ ਬੁਰਾ ਲੱਗਦਾ, ਪਰ ਇਹ ਬੰਦੇ ਨੂੰ ਕੁਛ ਸਾਡੇ ਲੋਕ ਪਤਾ ਨਹੀਂ ਕਿਉਂ ਸਿਰ 'ਤੇ ਚੜ੍ਹਾਈ ਜਾਂਦੇ ਨੇ। ਹੁਣ ਇਹਨੇ ਕੀ ਕਰਿਆ ਜੀ, ਹਰਪ੍ਰੀਤ ਸਿੰਘ ਮਖੂ ਨੂੰ ਜਿਹੜੇ ਬੰਦੇ ਨੇ ਮਾੜੀ ਸ਼ਬਦਾਵਲੀ ਬੋਲੀ, ਠੀਕ ਹੈ ਜੀ, ਪਹਿਲਾਂ ਕਹਿੰਦਾ ਜੀ ਮੈਂ ਹਰਪ੍ਰੀਤ ਸਿੰਘ ਮਖੂ ਜੀ ਕੇ ਪਾਸ ਗਿਆ ਥਾ, ਹਰਪ੍ਰੀਤ ਸਿੰਘ ਮਖੂ ਜੀ ਨੇ ਮੇਰੀ ਬਾਤ ਨਹੀਂ ਮਾਨੀ, ਮੈਂ ਵਹਾਂ ਪੰਜ ਛੇ ਘੰਟੇ ਲਾਏ, ਪੰਜ ਛੇ ਘੰਟੇ ਰਹਾ ਹੂੰ, ਮੈਂ ਵਹਾਂ ਪੇ ਉਨਕੋ ਸਮਝਾਣੇ ਕੀ ਕੋਸ਼ਿਸ਼ ਕਰੀ ਹੈ। ਵੀ ਤੂੰ ਕੌਣ ਹੁੰਦਾ ਯਾਰ, ਠੀਕ ਹੈ, ਕਿੱਥੇ ਸਰਦਾਰ ਹਰਪ੍ਰੀਤ ਸਿੰਘ ਮਖੂ, ਉਹ ਐਡਾ ਪ੍ਰਚਾਰਕ, ਐਡਾ ਸੁਲਝਿਆ ਹੋਇਆ ਵਿਦਵਾਨ ਬੰਦਾ ਯਾਰ, ਠੀਕ ਹੈ, ਤੂੰ ਉਹਨੂੰ ਸਮਝਾਏਗਾ ਯਾਰ? ਮੈਂ ਤਾਂ ਨਾ ਕਈ ਵਾਰ ਸੱਚੀ ਕਹਿੰਦਾ ਵੀ ਬਹੁਤ ਸੋਚ ਕੇ, ਮਤਲਬ ਵੀ ਵੀਡੀਓ ਦੇਖ ਕੇ ਬੜਾ ਹਾਸਾ ਵੀ ਆਇਆ ਵੀ ਸਰਦਾਰ।